ਆਪਣੇ ਆਪ ਨੂੰ ਫਿੱਟ ਰੱਖਣਾ ਚਾਹੁੰਦੇ ਹੋ ਤਾਂ ਅਪਣਾਓ ਇਹ ਕੁਝ ਜ਼ਰੂਰੀ ਘਰੇਲੂ ਨੁਕਤੇ, ਸੁਣੋ ਅਤੇ ਸ਼ੇਅਰ ਕਰੋ। ਨੰਬਰ ਇੱਕ, ਕੱਚਾ ਲਸਣ ਖਾਣ ਨਾਲ ਦਿਲ ਮਜ਼ਬੂਤ ਹੁੰਦਾ ਹੈ ਤੇ ਪੇਟ ਵੀ ਸਾਫ਼ ਰਹਿੰਦਾ ਹੈ। ਨੰਬਰ ਦੋ, ਗਿੱਲੇ ਵਾਲਾਂ ਵਿੱਚ ਕੰਘੀ ਕਰਨ ਨਾਲ ਵਾਲ ਜ਼ਿਆਦਾ ਝੜਦੇ ਹਨ। ਨੰਬਰ ਤਿੰਨ, ਰਾਤ ਨੂੰ ਦੁੱਧ ਪੀਣ ਨਾਲ ਹੱਡੀਆਂ ਮਜ਼ਬੂਤ ਹੋ ਜਾਣਗੀਆਂ। ਨੰਬਰ ਚਾਰ, ਕਦੇ ਵੀ ਪੀਨਕ ਟਿਕਾ ਕੇ ਖਾਣਾ ਨਹੀਂ ਖਾਣਾ ਚਾਹੀਦਾ। ਇਸ ਦੇ ਨਾਲ ਇਨਸਾਨ ਨੂੰ ਸਾਹ ਦੀ ਬਿਮਾਰੀ ਦਾ ਖਤਰਾ ਹੋ ਸਕਦਾ ਹੈ। ਨੰਬਰ ਪੰਜ, ਠੰਡਾ ਪਾਣੀ ਪੀਣ ਨਾਲ ਦੰਦ ਜਲਦੀ ਖਰਾਬ ਹੋ ਜਾਂਦੇ ਹਨ। ਨੰਬਰ ਛੇ, ਨਿੰਮ ਦਾ ਗਰਮ ਪਾਣੀ ਪੀਣ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਜਾਂਦਾ ਹੈ। ਨੰਬਰ ਸੱਤ, ਕੱਦੂ ਦੇ ਬੀਜ ਖਾਣ ਨਾਲ ਵਾਲ ਲੰਬੇ ਅਤੇ ਕਾਲੇ ਹੁੰਦੇ ਹਨ। ਨੰਬਰ ਅੱਠ, ਖਾਲੀ ਪੇਟ ਗੁਲਾਬ ਦੀ ਖੁਸ਼ਬੂ ਸੁੰਘਣ ਨਾਲ ਇਨਸਾਨ ਜਵਾਨ ਰਹਿੰਦਾ ਹੈ। ਨੰਬਰ ਨੌ, ਸ਼ਾਮ ਨੂੰ ਮੂੰਗਫਲੀ ਖਾਣ ਨਾਲ ਖੰਘ ਦੀ ਬਿਮਾਰੀ ਹੁੰਦੀ ਹੈ। ਨੰਬਰ ਦਸ, ਛਾਤੀ 'ਤੇ ਸ਼ਹਿਦ ਦੀ ਮਾਲਿਸ਼ ਕਰਕੇ ਗੁਨਗੁਨੇ ਪਾਣੀ ਨਾਲ ਧੋ ਲਓ, ਇਸ ਨਾਲ ਕਫ ਨਿਕਲ ਜਾਂਦਾ ਹੈ। ਨੰਬਰ ਗਿਆਰਾਂ, ਕਾਲਾ ਨਮਕ ਅਤੇ ਸਰ੍ਹੋਂ ਦੇ ਤੇਲ ਨੂੰ ਮਿਲਾ ਕੇ ਦੰਦਾਂ 'ਤੇ ਲਗਾਉਣ ਦੇ ਨਾਲ ਦੰਦਾਂ ਨੂੰ ਕੀੜਾ ਨਹੀਂ ਲੱਗਦਾ। ਨੰਬਰ ਬਾਰਾਂ, ਮਿੱਠੀਆਂ ਚੀਜ਼ਾਂ ਖਾਣ ਨਾਲ ਦੰਦਾਂ ਨੂੰ ਕੀੜਾ ਜਲਦੀ ਲੱਗ ਜਾਂਦਾ ਹੈ। ਨੰਬਰ ਤੇਰਾਂ, ਦੁੱਧ ਤੋਂ ਬਾਅਦ ਪਾਣੀ ਪੀਣ ਨਾਲ ਖੰਘ ਦੀ ਬਿਮਾਰੀ ਹੋ ਜਾਂਦੀ ਹੈ। ਨੰਬਰ ਚੌਦਾਂ, ਅਜਵਾਇਣ ਦਾ ਪਾਣੀ ਪੀਣ ਨਾਲ ਸਰੀਰ ਦੀ ਚਰਬੀ ਘਟਦੀ ਹੈ ਤੇ ਪਾਚਨ ਸ਼ਕਤੀ ਮਜ਼ਬੂਤ ਰਹਿੰਦੀ ਹੈ। ਨੰਬਰ ਪੰਦਰਾਂ, ਛੋਲਿਆਂ ਦੀ ਦਾਲ ਵਿੱਚ ਸੌਂਫ ਮਿਲਾ ਕੇ ਖਾਣ ਨਾਲ ਜਵਾਨੀ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ ਸੋਲਾਂ, ਮੂੰਗ ਦੀ ਦਾਲ ਖਾਣ ਨਾਲ ਪੇਟ ਦੀਆਂ ਬਿਮਾਰੀਆਂ ਨਹੀਂ ਲੱਗਦੀਆਂ। ਨੰਬਰ ਸਤਾਰਾਂ, ਗੋਡਿਆਂ 'ਤੇ ਵਜ਼ਨ ਪਾ ਕੇ ਜ਼ਿਆਦਾ ਦੇਰ ਤੱਕ ਕੰਮ ਕਰਨ ਨਾਲ ਗੋਡੇ ਖਰਾਬ ਹੋ ਜਾਂਦੇ ਹਨ। ਨੰਬਰ ਅਠਾਰਾਂ, ਫਿਟਕੜੀ ਦੇ ਇਸਤੇਮਾਲ ਨਾਲ ਚਿਹਰੇ 'ਤੇ ਪਈਆਂ ਲਕੀਰਾਂ ਤੇ ਝੁਰੜੀਆਂ ਖਤਮ ਹੋ ਜਾਂਦੀਆਂ ਹਨ ਅਤੇ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ ਉੱਨੀ, ਜ਼ਿਆਦਾ ਮਿਰਚ ਖਾਣ ਨਾਲ ਇਨਸਾਨ ਦੀ ਉਮਰ ਘਟਣ ਲੱਗ ਜਾਂਦੀ ਹੈ।
ਨੰਬਰ ਵੀਹ, ਜੋ ਜਲਦੀ ਸੌਂਦੇ ਹਨ ਅਤੇ ਜਲਦੀ ਉੱਠਦੇ ਹਨ, ਉਹਨਾਂ 'ਤੇ ਬੁਢਾਪਾ ਜਲਦੀ ਨਹੀਂ ਆਉਂਦਾ ਅਤੇ ਉਹ ਲੰਬੇ ਸਮੇਂ ਤੱਕ ਜਵਾਨ ਦਿਖਾਈ ਦਿੰਦੇ ਹਨ। ਨੰਬਰ ਇੱਕੀ, ਫਰਸ਼ 'ਤੇ ਪੈਣ ਦੇ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਬਾਈ, ਬਾਸੀ ਮੂੰਹ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਨਜ਼ਰ ਤੇਜ਼ ਹੋ ਜਾਂਦੀ ਹੈ। ਨੰਬਰ ਤੇਈ, ਬਲੱਡ ਪ੍ਰੈਸ਼ਰ ਕੰਟਰੋਲ ਕਰਨ ਲਈ ਕੇਲੇ ਦਾ ਸੇਵਨ ਕਰੋ। ਨੰਬਰ ਚੌਵੀ, ਪੇਟ ਅਤੇ ਗਲੇ ਦੀ ਜਲਨ ਤੋਂ ਛੁਟਕਾਰਾ ਪਾਉਣ ਦੇ ਲਈ ਅਦਰਕ ਦਾ ਇੱਕ ਛੋਟਾ ਟੁਕੜਾ ਲੈ ਲਓ ਅਤੇ ਉਸ ਨੂੰ ਥੋੜ੍ਹੀ ਦੇਰ ਤੱਕ ਚਬਾਓ, ਫਿਰ ਪਾਣੀ ਦੇ ਨਾਲ ਲੈ ਲਓ। ਨੰਬਰ ਪੱਚੀ, ਜਿਹੜਾ ਅਸਲੀ ਸ਼ਹਿਦ ਹੁੰਦਾ ਹੈ, ਉਹ ਫਰਿੱਜ ਵਿੱਚ ਰੱਖਣ 'ਤੇ ਜੰਮਦਾ ਨਹੀਂ ਅਤੇ ਨਾ ਹੀ ਉਸ ਉੱਤੇ ਕੋਈ ਮੱਖੀ ਬੈਠਦੀ ਹੈ। ਨੰਬਰ ਛੱਬੀ, ਨਹਾਉਂਦੇ ਸਮੇਂ ਮੂੰਹ ਵਿੱਚ ਪਾਣੀ ਭਰ ਲੈਣ ਨਾਲ ਕਦੇ ਵੀ ਜ਼ੁਕਾਮ ਨਹੀਂ ਹੁੰਦਾ। ਨੰਬਰ ਸਤਾਈ, ਸੂਜੀ, ਬੇਸਨ, ਮੈਦੇ ਨੂੰ ਕੀੜਿਆਂ ਤੋਂ ਬਚਾਉਣ ਲਈ ਫਰਿੱਜ ਵਿੱਚ ਰੱਖ ਦਿਓ, ਲੰਬੇ ਸਮੇਂ ਤੱਕ ਖਰਾਬ ਨਹੀਂ ਹੋਣਗੇ। ਨੰਬਰ ਅਠਾਈ, ਸਵੇਰੇ ਖਾਲੀ ਪੇਟ ਦੋ ਕਾਲੀਆਂ ਮਿਰਚਾਂ ਖਾਣ ਨਾਲ ਹਾਰਮੋਨਸ ਬੈਲੈਂਸ ਹੋ ਜਾਂਦੇ ਹਨ। ਨੰਬਰ ਉਨੱਤੀ, ਜਿਹੜੇ ਇਨਸਾਨ ਖਾਲੀ ਪੇਟ ਨਹਾਉਂਦੇ ਹਨ, ਉਹਨਾਂ ਨੂੰ ਕਦੇ ਵੀ ਬੁਢਾਪਾ ਨਹੀਂ ਆਉਂਦਾ। ਨੰਬਰ ਤੀਹ, ਆਟਾ ਗੁੰਨ੍ਹਣ ਤੋਂ ਬਾਅਦ ਉਸ ਉੱਪਰ ਥੋੜ੍ਹਾ ਜਿਹਾ ਘਿਓ ਲਗਾ ਕੇ ਉਸ ਨੂੰ ਇੱਕ ਸੂਤੀ ਮਲਮਲ ਦੇ ਕੱਪੜੇ ਵਿੱਚ ਲਪੇਟ ਕੇ ਰੱਖ ਦਿਓ, ਆਟਾ ਕਾਲਾ ਨਹੀਂ ਹੋਵੇਗਾ। ਨੰਬਰ ਇਕੱਤੀ, ਅੰਬ ਦਾ ਅਚਾਰ ਖਾਣ ਨਾਲ ਭੁੱਖ ਵੱਧਦੀ ਹੈ। ਇਸ ਨੂੰ ਰੋਜ਼ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ ਬੱਤੀ, ਹਫ਼ਤੇ ਵਿੱਚ ਦੋ ਦਿਨ ਦੁੱਧ ਵਿੱਚ ਦੋ ਟੁਕੜੇ ਦਾਲਚੀਨੀ, ਦੋ ਲੌਂਗ, ਇਲਾਇਚੀ, ਅੱਧਾ ਚਮਚ ਹਲਦੀ ਦਾ ਪਾ ਕੇ ਦੁੱਧ ਨੂੰ ਉਬਾਲ ਕੇ ਪੀਣ ਨਾਲ ਸਰੀਰ ਵਿੱਚ ਕਿਸੇ ਤਰ੍ਹਾਂ ਦੇ ਦਰਦ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਤੇਤੀ, ਅੰਬ ਖਾਣ ਨਾਲ ਚਿਹਰੇ ਉੱਤੇ ਨੈਚੁਰਲ ਗਲੋ ਆਉਂਦਾ ਹੈ, ਪਰ ਜ਼ਿਆਦਾ ਅੰਬ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਨੰਬਰ ਚੌਂਤੀ, ਰਾਤ ਨੂੰ ਸੌਣ ਤੋਂ ਪਹਿਲਾਂ ਚਾਹ, ਕੌਫੀ ਜਾਂ ਚਾਕਲੇਟ ਨਹੀਂ ਖਾਣੇ ਚਾਹੀਦੇ।
ਨੰਬਰ ਪੈਂਤੀ, ਉਲਟੇ ਸੌਣ ਵਾਲੇ ਲੋਕਾਂ ਨੂੰ ਹਾਰਟ ਅਟੈਕ ਦਾ ਖਤਰਾ ਜ਼ਿਆਦਾ ਹੁੰਦਾ ਹੈ। ਨੰਬਰ ਛੱਤੀ, ਚਿੱਟੇ ਛੋਲੇ, ਬੀਨਸ, ਫੁੱਲ ਗੋਭੀ, ਰਾਜਮਾਂਹ, ਮਟਰ ਆਦਿ ਪੇਟ ਵਿੱਚ ਗੈਸ ਬਣਾ ਦਿੰਦੇ ਹਨ। ਇਸ ਲਈ ਇਹਨਾਂ ਦਾ ਸੇਵਨ ਰਾਤ ਦੇ ਸਮੇਂ ਨਹੀਂ ਕਰਨਾ ਚਾਹੀਦਾ। ਨੰਬਰ ਸੈਂਤੀ, ਸਵੇਰੇ ਬੁਰਸ਼ ਕਰਨ ਤੋਂ ਬਾਅਦ ਪਹਿਲਾਂ ਬਾਸੀ ਮੂੰਹ ਪਾਣੀ ਦੇ ਨਾਲ ਪੀਣ ਨਾਲ ਸਾਡਾ ਪਾਚਨ ਤੰਤਰ ਮਜ਼ਬੂਤ ਹੁੰਦਾ ਹੈ। ਨੰਬਰ ਅਠੱਤੀ, ਰੋਜ਼ਾਨਾ ਕੱਚਾ ਪਿਆਜ਼ ਖਾਣ ਨਾਲ ਪੀਰੀਅਡਸ ਵਿੱਚ ਦਰਦ ਨਹੀਂ ਹੁੰਦਾ ਅਤੇ ਪੀਰੀਅਡ ਹਮੇਸ਼ਾ ਟਾਈਮ 'ਤੇ ਆਉਂਦੇ ਹਨ। ਨੰਬਰ ਉਨਤਾਲੀ, ਪਿਆਜ਼ ਕੱਟਣ ਤੋਂ ਪਹਿਲਾਂ ਪਾਣੀ ਵਿੱਚ ਭਿਉਂ ਲਓ। ਇਸ ਤਰ੍ਹਾਂ ਪਾਣੀ ਵਿੱਚ ਪਿਆਜ਼ ਰੱਖ ਕੇ ਕੱਟਣ ਦੇ ਨਾਲ ਅੱਖਾਂ ਦੇ ਵਿੱਚੋਂ ਪਾਣੀ ਨਹੀਂ ਨਿਕਲਦਾ। ਨੰਬਰ ਚਾਲੀ, ਰੋਜ਼ਾਨਾ ਭੁੰਨੇ ਹੋਏ ਛੋਲੇ ਖਾਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ ਅਤੇ ਯਾਦ ਸ਼ਕਤੀ ਵੱਧਦੀ ਹੈ। ਨੰਬਰ ਇਕਤਾਲੀ, ਇੱਕ ਚਮਚਾ ਜੀਰਾ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਸਵੇਰੇ ਉਸ ਨੂੰ ਉਬਾਲ ਕੇ ਉਸ ਪਾਣੀ ਨੂੰ ਛਾਣ ਕੇ ਠੰਡਾ ਕਰਕੇ ਪੀਣ ਦੇ ਨਾਲ ਵਜ਼ਨ ਬਹੁਤ ਤੇਜ਼ੀ ਨਾਲ ਘਟਦਾ ਹੈ। ਨੰਬਰ ਬਿਆਲੀ, ਲਗਾਤਾਰ ਆਰ ਓ ਦਾ ਪਾਣੀ ਪੀਣ ਦੇ ਨਾਲ ਸਰੀਰ ਵਿੱਚ ਪੌਸ਼ਟਿਕ ਤੱਤਾਂ ਅਤੇ ਖੂਨ ਦੀ ਕਮੀ ਹੋਣ ਲੱਗ ਜਾਂਦੀ ਹੈ। ਨੰਬਰ ਤਰਤਾਲੀ, ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਤਰਬੂਜ ਖਾਣ ਦੇ ਨਾਲ ਦਿਮਾਗ ਸ਼ਾਂਤ ਰਹਿੰਦਾ ਹੈ ਅਤੇ ਗੁੱਸਾ ਵੀ ਘੱਟ ਆਉਂਦਾ ਹੈ। ਨੰਬਰ ਚੁਤਾਲੀ, ਹੱਥਾਂ ਨਾਲ ਕੱਪੜੇ ਧੋਣ ਨਾਲ ਸਾਡੇ ਦਿਮਾਗ ਦੀਆਂ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਹਨ ਅਤੇ ਡਿਪਰੈਸ਼ਨ ਦੀ ਬਿਮਾਰੀ ਦਾ ਖਤਰਾ ਘੱਟ ਹੁੰਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।